ਇਹ DTO ਆਫਿਸ ਹੈ ਅੰਮ੍ਰਿਤਸਰ ਦਾ। ਆਹ ਸੂਰ ਦੇਖ ਲਓ, ਆਹ ਘੁੰਮ ਰਹੇ ਆ।
ਮੈਂ ਬੜੇ ਦਿਨਾਂ ਤੋਂ DTO ਦਫ਼ਤਰ ਦੇ ਚੱਕਰ ਕੱਢਣ ਡਿਆ ਔਰ ਜਦੋਂ ਵੀ ਜਾਣਾ ਇਹ ਸੁਣਨ ਨੂੰ ਮਿਲਦਾ ਵੀ DTO ਸਾਹਿਬ ਅੱਜ ਮੀਟਿੰਗ ਤੇ ਗਏ ਨੇ, ਉਹ ਕੰਮ ਗਏ ਨੇ ਕਿਤੇ। ਚਲੋ ਉਸ ਦਿਨ ਮੈਂ ਕਿਹਾ ਵੇਟ ਹੀ ਕਰ ਲੈਂਦੇ ਅੱਧਾ ਘੰਟਾ। ਹੁਣ ਮੈਂ ਆਲੇ ਦੁਆਲੇ ਜਦੋਂ ਇੱਥੇ ਉੱਧਰ ਵੇਖਿਆ ਤੇ ਗੱਡੀ 'ਚੋਂ ਉਤਰਿਆ ਤੇ ਪਹਿਲਾਂ ਤੇ ਮੇਰੇ ਪੈਰ 'ਚ ਵੱਜਾ ਕੱਚ। ਤੇ ਫਿਰ ਮੈਂ ਪਰਲੇ ਬੰਨੇ ਜਦੋਂ ਜਾ ਕੇ ਵੇਖਿਆ ਉਹਦਾ ਆਲਾ ਦੁਆਲਾ ਤੇ ਉੱਥੇ ਸੂਰ ਜਿਹੜੇ ਆ ਉਹ ਗੱਡੀ ਦੇ ਆਲੇ ਦੁਆਲੇ। ਫਿਰ ਮੈਂ ਉਹ ਸੂਰਾਂ ਦੀ ਵੀਡੀਓ ਬਣਾ ਕੇ ਚੈਨਲ ਤੇ ਪਾਈ ਔਰ ਨਾਲ ਸਾਰੇ ਆਲੇ ਦੁਆਲੇ ਵਿਖਾਇਆ ਵੀ ਇੱਥੋਂ ਦੇ ਹਾਲਾਤ ਵੇਖ ਲਓ, ਇਹ ਸਾਡੇ ਸ਼ਹਿਰ ਦੀ ਸਮਾਰਟ ਸਿਟੀ ਆ। ਤੇ ਅਫਸਰ ਮੈਂ ਕਿਹਾ ਕਿਉਂ ਨਹੀਂ ਬਹਿੰਦੇ ਇੱਥੇ? ਤੇ ਮੈਂ ਫਿਰ ਜਦੋਂ ਵੇਖਿਆ ਵੀ ਮੈਂ ਕਿਹਾ ਇੱਥੇ ਤੇ ਬੰਦਾ ਆਮ ਬੰਦਾ ਨਹੀਂ ਖਲੋ ਸਕਦਾ ਤੇ ਅਫਸਰਾਂ ਇੱਥੇ ਕਿੱਥੋਂ ਬਹਿਣਾ? ਤੇ ਇੱਥੇ ਜੇ ਤੁਸੀਂ ਜਾਓਗੇ ਤੇ ਇੱਥੇ ਸੂਰ ਇੰਨੇ ਆ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸੂਰਾਂ ਦਾ ਸਰਕਾਰੀ ਦਫ਼ਤਰਾਂ 'ਚ ਕੀ ਕੰਮ ਆ। ਦੇਸ਼ ਦੇ ਪ੍ਰਧਾਨ ਮੰਤਰੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਵੱਛ ਅਭਿਆਨ, ਕਹਿੰਦੇ ਸਾਫ਼ ਸੁਥਰਾ ਰੱਖੋ, ਇਹ ਮਨਾਉਂਦੇ ਵੀ ਆ, ਸਨਮਾਨ ਵੀ ਕਰਦੇ ਲੋਕਾਂ ਨੂੰ। ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਚਹਿਰੀ ਜਾ ਕੇ ਵੇਖੋ, DTO ਦਫ਼ਤਰ ਜਾ ਕੇ ਵੇਖੋ, ਉਹੋ ਹੀ ਨਹੀਂ ਚੀਜ਼ਾਂ ਸਾਫ਼ ਹੈਗੀਆਂ ਤੇ ਦੂਜਿਆਂ ਨੂੰ ਤੁਸੀਂ ਕਿਉਂ ਗਿਆਨ ਦਿੰਦੇ ਜੇ? ਜੇ ਕੋਈ ਹੋਰ ਗਰੀਬ ਬੰਦਾ ਹੁੰਦਾ, ਕਿਸੇ ਦੀ ਦੁਕਾਨ ਅਗਾੜੀ ਪਾਣੀ ਖਲੋਤਾ, ਫੜ ਕੇ ਚਲਾਨ ਕੱਟ ਕੇ ਹੱਥ 'ਚ ਫੜਾਉਂਦੇ ਜੇ, ਉਹਦਾ ਵਿਚਾਰੇ ਦਾ ਜਲੂਸ ਕੱਢ ਦਿੰਦੇ ਤੁਸੀਂ, ਓਨੇ ਕਮਾਉਂਦਾ ਨਹੀਂ ਜਿੰਨੇ ਉਹਨੂੰ ਤੁਸੀਂ ਠੋਕ ਦਿੰਦੇ। ਹੁਣ ਤੁਹਾਨੂੰ ਜੁਰਮਾਨਾ ਕਿੰਨੇ ਦਾ ਲੱਗੇ? ਕਿ ਗੁੰਡਾ ਟੈਕਸ ਹਰ ਜਗ੍ਹਾ ਹੀ, ਬੱਲੇ ਮੰਡੀ 'ਚ ਗੁੰਡਾ ਟੈਕਸ, ਇੱਥੇ ਗੁੰਡਾ ਟੈਕਸ, DTO ਦਫ਼ਤਰ ਤੁਸੀਂ ਚਲਾਨ ਕੱਟ ਕੱਟ ਕੇ ਲੋਕਾਂ ਦੇ ਹੱਥ 'ਚ ਫੜਾ ਦਿੰਦੇ ਜੇ, ਸਾਫ਼ ਸਫਾਈ ਕਿਹਨੇ ਦੇਣੀ ਹੈ? ਤੁਸੀਂ ਜਿਹੜਾ ਆਰਸੀਆਂ ਦੇ ਪੈਸੇ ਕਿੰਨੇ ਕਿੰਨੇ, ਟੈਕਸ ਤੁਸੀਂ ਕਿੰਨੇ ਕਿੰਨੇ ਲੈਣ ਡਏ ਜੇ, ਤਨਖਾਹਾਂ ਤੁਸੀਂ ਲੋਕਾਂ ਦੇ ਪੈਸਿਆਂ ਦੀਆਂ, ਟੈਕਸਾਂ ਦੀਆਂ ਕਿੰਨੀਆਂ ਲੈਣ, ਕੰਮ ਤੇ ਉਹਨਾਂ ਕਰਦੇ ਨਹੀਂ। ਤੁਸੀਂ ਮੈਨੂੰ ਦੱਸੋ ਕਰਦੇ ਕੀ? ਉੱਥੇ ਤੇ ਬਹਿੰਦੇ ਵੇਖੇ ਨਹੀਂ ਮੈਂ ਪੰਜਾਂ ਛੇਆਂ ਦਿਨਾਂ ਤੋਂ ਇਹੋ ਵੇਖਣ ਡਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀਆਂ DTO ਆਫਿਸ ਦੀਆਂ, ਜਿੱਥੇ ਅਕਸਰ ਲੋਕਾਂ ਦੇ ਰੋਜ਼ਾਨਾ ਦੀ ਤਰ੍ਹਾਂ ਲੋਕਾਂ ਦੇ ਜਿਹੜੇ ਕਿ ਲਾਇਸੈਂਸ ਅਪਲਾਈ ਹੁੰਦੇ ਨੇ, ਲਾਇਸੈਂਸ ਦੀਆਂ ਫੋਟੋਆਂ ਹੁੰਦੀਆਂ ਨੇ, ਆਰਸੀਆਂ ਅਪਲਾਈ ਹੁੰਦੀਆਂ ਤੇ ਖਾਸ ਕਰਕੇ ਲੋਕਾਂ ਦੀਆਂ ਨੰਬਰ ਪਲੇਟਾਂ ਜਿਹੜੀਆਂ ਇੱਥੇ ਲੱਗਦੀਆਂ ਨੇ ਵਾਹਨਾਂ ਦੀਆਂ। ਪਰ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਜਿਹੜਾ DTO ਆਫਿਸ ਹੈ, ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਵਾ। ਤੁਸੀਂ ਦੇਖਿਆ ਵੀ ਸਾਡੇ ਸਮਾਜ ਸੇਵੀ ਜਿਹੜੇ ਕਿ ਸੋਨੂ ਜੰਡਿਆਲਾ ਜੀ, ਉਹਨਾਂ ਇੱਕ ਵੀਡੀਓ ਵਾਇਰਲ ਕੀਤੀ ਇੱਥੋਂ ਦੀ, ਜਿਹੜੇ ਕਿ ਇੱਥੇ ਗੰਦਗੀ ਦੇ ਥਾਂ ਥਾਂ ਢੇਰ ਲੱਗੇ ਹੋਏ ਨੇ ਤੇ ਸੂਰਾਂ ਦੀ ਜਿਹੜੀ ਕਿ ਭਰਮਾਰ ਲੱਗੀ ਹੋਈ ਆ। ਸੋਨੂ ਜੰਡਿਆਲਾ ਜੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸੋਨੂ ਜੰਡਿਆਲਾ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ ਔਰ ਤੁਹਾਡੇ punjabi lok channel ਦਾ ਜੀ।
ਸੋਨੂ ਜੰਡਿਆਲਾ ਜੀ, ਤੁਹਾਡੀ ਇੱਕ ਵੀਡੀਓ ਵਾਇਰਲ ਹੋਈ ਆ DTO ਆਫਿਸ ਦਾ। DTO ਆਫਿਸ 'ਚ ਲਾਇਸੈਂਸ ਬਣਾਉਣ ਗਏ ਸੀ ਜਾਂ ਕੋਈ ਆਰਸੀ ਬਣਾਉਣ ਗਏ ਸੀ ਜਾਂ ਕੋਈ ਨੰਬਰ ਪਲੇਟਾਂ ਬਣਾਉਣ ਗਏ ਸੀ, ਕੰਮ ਕੀ ਸੀ? ਤੁਸੀਂ ਉੱਥੇ ਜਾ ਕੇ ਵੀਡੀਓ ਵਾਇਰਲ ਕਰਤੀ ਤੇ ਹਾਲਾਤ ਬੜੇ ਤਰਸਯੋਗ ਨੇ। ਤੁਹਾਡੇ ਦਰਸ਼ਕਾਂ ਜ਼ਰੂਰ ਸਾਂਝਾ ਕਰ ਦਿਓ ਕੀ ਹਾਲਾਤ ਨੇ ਤੁਹਾਡੇ, ਜਿਹੜੀ ਵੀਡੀਓ ਵਾਇਰਲ ਕੀਤੀ ਗਈ ਤੇ ਕੀ ਕੀ ਦਿਖਾਇਆ ਗਿਆ ਇਸ ਵੀਡੀਓ ਵਿੱਚ।
ਮੈਂ ਬੜੇ ਦਿਨਾਂ ਤੋਂ DTO ਦਫ਼ਤਰ ਦੇ ਚੱਕਰ ਕੱਢਣ ਡਿਆ ਔਰ ਜਦੋਂ ਵੀ ਜਾਣਾ ਇਹ ਸੁਣਨ ਨੂੰ ਮਿਲਦਾ ਵੀ DTO ਸਾਹਿਬ ਅੱਜ ਮੀਟਿੰਗ ਤੇ ਗਏ ਨੇ, ਉਹ ਕੰਮ ਗਏ ਨੇ ਕਿਤੇ। ਚਲੋ ਉਸ ਦਿਨ ਮੈਂ ਕਿਹਾ ਵੇਟ ਹੀ ਕਰ ਲੈਂਦੇ ਅੱਧਾ ਘੰਟਾ। ਹੁਣ ਮੈਂ ਆਲੇ ਦੁਆਲੇ ਜਦੋਂ ਇੱਥੇ ਉੱਧਰ ਵੇਖਿਆ ਤੇ ਗੱਡੀ 'ਚੋਂ ਉਤਰਿਆ ਤੇ ਪਹਿਲਾਂ ਤੇ ਮੇਰੇ ਪੈਰ 'ਚ ਵੱਜਾ ਕੱਚ।
ਦੂਜਾ ਜਿਹੜਾ ਵਾ ਮੇਰੀ ਗੱਡੀ ਦਾ ਬੰਪਰ ਵੀ ਡਿੱਗ ਪਿਆ ਥੱਲੇ। ਤੇ ਫਿਰ ਮੈਂ ਪਰਲੇ ਬੰਨੇ ਜਦੋਂ ਜਾ ਕੇ ਵੇਖਿਆ ਉਹਦਾ ਆਲਾ ਦੁਆਲਾ, ਤੇ ਉੱਥੇ ਸੂਰ ਜਿਹੜੇ ਆ ਉਹ ਗੱਡੀ ਦੇ ਆਲੇ ਦੁਆਲੇ। ਫਿਰ ਮੈਂ ਉਹ ਸੂਰਾਂ ਦੀ ਵੀਡੀਓ ਬਣਾ ਕੇ ਚੈਨਲ ਤੇ ਪਾਈ ਔਰ ਨਾਲ ਸਾਰੇ ਆਲੇ ਦੁਆਲੇ ਵਿਖਾਇਆ ਵੀ ਇੱਥੋਂ ਦੇ ਹਾਲਾਤ ਵੇਖ ਲਓ, ਇਹ ਸਾਡੇ ਸ਼ਹਿਰ ਦੀ ਸਮਾਰਟ ਸਿਟੀ ਆ। ਤੇ ਅਫਸਰ ਮੈਂ ਕਿਹਾ ਕਿਉਂ ਨਹੀਂ ਬਹਿੰਦੇ ਇੱਥੇ? ਤੇ ਮੈਂ ਫਿਰ ਜਦੋਂ ਵੇਖਿਆ ਵੀ ਮੈਂ ਕਿਹਾ ਇੱਥੇ ਤੇ ਬੰਦਾ ਆਮ ਬੰਦਾ ਨਹੀਂ ਖਲੋ ਸਕਦਾ, ਤੇ ਅਫਸਰਾਂ ਇੱਥੇ ਕਿੱਥੋਂ ਬਹਿਣਾ? ਤੇ ਇੱਥੋਂ ਦੇ ਇੰਨੇ ਹਾਲਾਤ, ਬੇੜਾ ਗਰਕ ਕਰਤਾ ਇਹਦੇ ਨਾਲ। ਮਤਲਬ ਭਗਤਾਂ ਵਾਲੇ ਵਾਲਾ ਡੈਂਪ ਆ ਨਾ ਜਿਹੜਾ, ਉੱਥੇ ਵੀ ਡੈਂਪ ਤੇ ਵੀ ਇੰਨੀ ਗੰਦਗੀ ਨਹੀਂ ਆ ਜਿੰਨੀ ਗੰਦਗੀ ਇੱਥੇ ਆਲੇ ਦੁਆਲੇ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਬਹਿੰਦੇ ਕਿਹੜੇ ਹਿਸਾਬ ਨਾਲ ਆ। ਲੋਕਾਂ ਨੂੰ ਤੇ ਬੜਾ ਇਹ ਪ੍ਰਚਾਰ ਦਿੰਦੇ ਨੇ, ਗਿਆਨ ਦਿੰਦੇ ਨੇ ਵੀ ਤੁਸੀਂ ਆਪਣਾ ਆਲਾ ਦੁਆਲਾ ਸਾਫ਼ ਸੁਥਰਾ ਰੱਖੋ। ਦੇਸ਼ ਦੇ ਪ੍ਰਧਾਨ ਮੰਤਰੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਸਵੱਛ ਅਭਿਆਨ, ਕਹਿੰਦੇ ਸਾਫ਼ ਸੁਥਰਾ ਰੱਖੋ, ਇਹ ਮਨਾਉਂਦੇ ਵੀ ਆ, ਸਨਮਾਨ ਵੀ ਕਰਦੇ ਲੋਕਾਂ ਨੂੰ। ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਚਹਿਰੀ ਜਾ ਕੇ ਵੇਖੋ, DTO ਦਫ਼ਤਰ ਜਾ ਕੇ ਵੇਖੋ, ਉਹੋ ਹੀ ਨਹੀਂ ਚੀਜ਼ਾਂ ਸਾਫ਼ ਹੈਗੀਆਂ, ਤੇ ਦੂਜਿਆਂ ਨੂੰ ਤੁਸੀਂ ਕਿਉਂ ਗਿਆਨ ਦਿੰਦੇ ਜੇ? ਜੇ ਕੋਈ ਹੋਰ ਗਰੀਬ ਬੰਦਾ ਹੁੰਦਾ, ਕਿਸੇ ਦੀ ਦੁਕਾਨ ਅਗਾੜੀ ਪਾਣੀ ਖਲੋਤਾ, ਫੜ ਕੇ ਚਲਾਨ ਕੱਟ ਕੇ ਹੱਥ 'ਚ ਫੜਾਉਂਦੇ ਜੇ, ਉਹਦਾ ਵਿਚਾਰੇ ਦਾ ਜਲੂਸ ਕੱਢ ਦਿੰਦੇ ਤੁਸੀਂ, ਉਹਨੇ ਕਮਾਉਂਦਾ ਨਹੀਂ ਜਿੰਨੇ ਉਹਨੂੰ ਤੁਸੀਂ ਠੋਕ ਦਿੰਦੇ। ਹੁਣ ਤੁਹਾਨੂੰ ਜੁਰਮਾਨਾ ਕਿੰਨੇ ਦਾ ਲੱਗੇ? ਤੁਸੀਂ ਜਿਹੜਾ ਆਰਸੀਆਂ ਦੇ ਪੈਸੇ ਕਿੰਨੇ ਕਿੰਨੇ, ਟੈਕਸ ਤੁਸੀਂ ਕਿੰਨੇ ਕਿੰਨੇ ਲੈਣ ਡਏ ਜੇ, ਤਨਖਾਹਾਂ ਤੁਸੀਂ ਲੋਕਾਂ ਦੇ ਪੈਸਿਆਂ ਦੀਆਂ, ਟੈਕਸਾਂ ਦੀਆਂ ਕਿੰਨੀਆਂ ਲੈਣ, ਕੰਮ ਤੇ ਉਹਨਾਂ ਕਰਦੇ ਨਹੀਂ। ਤੁਸੀਂ ਮੈਨੂੰ ਦੱਸੋ ਕਰਦੇ ਕੀ? ਉੱਥੇ ਤੇ ਬਹਿੰਦੇ ਵੇਖੇ ਨਹੀਂ ਮੈਂ 5-6 ਦਿਨਾਂ ਤੋਂ ਇਹੋ ਵੇਖਣ ਡਿਆ। ਮੇਰੇ ਕੋਲ ਇੱਕ ਇੱਕ ਗੱਲ ਦਾ ਸਬੂਤ ਹੈ ਇਹਨਾਂ ਦੀ ਦਾ। ਇਹ ਜੋ ਕੁਛ ਅੰਮ੍ਰਿਤਸਰ ਦੇ ਵਿੱਚ ਹੋਣ ਡਿਆ, ਆਲੇ ਦੁਆਲੇ ਸਾਫ਼ ਸੁਥਰਾ ਕਹਿ ਕੇ ਕਰਨ ਡਿਆ, ਕਿਤੇ ਸਫਾਈ ਨਹੀਂ।
ਪਰ ਗੱਲ ਕਰੀਏ ਸੋਨੂ ਜੀ, ਮੈਂ ਤੁਹਾਡੀ ਗੱਲ ਥੋੜ੍ਹੀ ਟੋਕਦਾ ਵਾਂ। ਅਸੀਂ ਅਕਸਰ ਦੇਖਦੇ ਜ਼ਿਆਦਾਤਰ ਲੋਕਾਂ ਦੇ ਲਾਇਸੈਂਸ ਬਣਾਉਣ ਤੇ ਖਾਸ ਕਰਕੇ 18 ਤੋਂ ਪਲੱਸ ਜਿਹੜਾ ਕੋਈ ਲਾਇਸੈਂਸ ਬਣਾਉਣ ਵਾਸਤੇ DTO office ਜਾਂਦਾ ਫੋਟੋ ਕਰਾਉਣ, ਤੇ ਜਾਂ ਮੰਨ ਲਓ ਕਿਸੇ ਆਰਸੀ ਦਾ ਕੰਮ ਹੁੰਦਾ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਗਏ ਸੀ DTO office ਸਾਹਿਬ ਨੂੰ ਮਿਲਣ ਵਾਸਤੇ, ਪਰ DTO ਸਾਹਿਬ ਮਿਲੇ ਨਹੀਂ। ਤੇ ਮੈਨੂੰ ਇਸ ਵੀ ਸੂਰਾਂ ਦਾ ਕੀ ਉੱਥੇ ਕੰਮ ਆ? ਅਸੀਂ ਦੇਖਿਆ ਵੀ ਨਾ ਤੇ ਉਹ ਇਨਸਾਨ ਨੇ, ਨਾ ਤੇ ਉਹ ਗੱਡੀ ਚਲਾਉਂਦੇ, ਨਾ ਕੋਈ ਵਾਹਨ ਚਲਾਉਂਦੇ ਨੇ, ਪਰ ਉੱਥੇ ਕੰਮ ਕੀ ਉਹਨਾਂ ਦਾ? ਦੱਸੋ ਮੈਨੂੰ, ਲਾਇਸੈਂਸ ਬਣਾਉਣ ਗਏ ਨੇ ਜਾਂ ਆਰਸੀ ਬਣਾਉਣ ਗਏ ਜਾਂ ਨੰਬਰ ਪਲੇਟਾਂ ਲਵਾਉਣ ਗਏ ਨੇ? ਕਿਹੜੇ ਕੰਮ ਸੂਰ ਉੱਥੇ, ਸੂਰਾਂ ਦਾ ਕੰਮ ਕੀ ਹੈ ਉੱਥੇ? ਦੱਸ ਮੈਨੂੰ ਸਾਡਾ।
ਇਹ ਤੇ ਸੂਰਾਂ ਦਾ ਕੰਮ ਉਹਨਾਂ ਨੂੰ ਇਹੋ ਦੱਸਣਗੇ, ਜੇ ਉੱਥੇ ਵੱਲੇ ਮੰਡੀ ਚਲ ਜਾਓਗੇ, ਉੱਥੇ ਤੁਹਾਨੂੰ ਸਾਹਨ ਬੜੇ ਮਿਲਣੇ। ਉਹਨਾਂ ਦੇ ਨਾਮ ਤੇ ਬੜੀ ਤਕੜੀ ਰਾਜਨੀਤੀ ਹੁੰਦੀ ਜੇ, ਕਈ ਗਨਮੈਨ ਹੀ ਲੈ ਗਏ 20-20 ਉਹਨਾਂ ਦੇ ਨਾਮ ਤੇ। ਤੇ ਇੱਥੇ ਜੇ ਤੁਸੀਂ ਜਾਓਗੇ ਤੇ ਇੱਥੇ ਸੂਰ ਇੰਨੇ ਆ, ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸੂਰਾਂ ਦਾ ਸਰਕਾਰੀ ਦਫ਼ਤਰਾਂ 'ਚ ਕੀ ਕੰਮ ਆ। ਤੁਸੀਂ ਯਾਰ ਇੰਨੇ ਇੰਨੇ ਬੰਦੇ ਰੱਖੇ ਉੱਥੇ, ਉਹਨਾਂ ਨੂੰ ਕਹੋ ਸਾਫ਼ ਸੁਥਰਾ ਰੱਖਣ ਆਪਣਾ ਆਲਾ ਦੁਆਲਾ। ਤੁਹਾਨੂੰ ਇੰਨੇ ਇੰਨੇ ਚਲਾਨਾਂ ਦੇ ਪੈਸੇ ਆਉਂਦੇ ਆ, ਤੇ ਕੀ ਗੱਲ ਉੱਥੇ ਦੋ ਬੰਦੇ ਨਹੀਂ ਰੱਖ ਸਕਦੇ ਤੁਸੀਂ ਸਾਫ਼ ਸਫਾਈ ਲਈ? ਤੇ ਤੁਸੀਂ ਸਾਫ਼ ਸਫਾਈ ਰੱਖ ਲਓ, ਤੁਸੀਂ ਕਿਹੜੇ ਘਰੋਂ ਪੈਸੇ ਦੇਣੇ ਆ? ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਸਾਡਾ ਪ੍ਰਸ਼ਾਸਨ ਲੋਕਾਂ ਨੂੰ ਕਹਿੰਦਾ ਵਾ, ਤੁਸੀਂ ਆਪਣਾ ਆਲਾ ਦੁਆਲਾ ਕਿਉਂ ਨਹੀਂ ਸਾਫ਼ ਰੱਖਦੇ? ਹੁਣ ਇਹ ਚੀਜ਼ ਇੱਥੇ ਨਹੀਂ ਰੁਕਣੀ। ਹੁਣ ਆ ਗਈ ਆ ਇਲੈਕਸ਼ਨ ਪਾਰਲੀਮੈਂਟ ਦੀ, ਤੇ ਮੈਂ ਸਾਰੇ ਹੀ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਔਰ ਪ੍ਰਧਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਚਾਹੇ ਜਿੰਨੀਆਂ ਵੀ ਪਾਰਟੀਆਂ ਨੇ ਔਰ ਸਰਕਾਰ ਨੂੰ ਵੀ, ਕਿ ਗੁਰੂ ਨਗਰੀ, ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਸਾਈ ਹੋਈ ਨਗਰੀ ਆ, ਤੇ ਇੱਥੋਂ ਦੇ ਲੋਕ ਜਿਹੜੇ ਆ ਇਹ ਪਿਆਰ ਸਤਿਕਾਰ ਨਾਲ ਰਹਿਣ ਵਾਲੇ ਲੋਕ ਆ, ਤੁਸੀਂ ਇਹਨਾਂ ਦਾ ਇਮਤਿਹਾਨ ਨਾ ਲਓ। ਅੰਮ੍ਰਿਤਸਰ ਦੀਆਂ ਚਾਰ ਨੁੱਕਰਾਂ ਚਾਰੇ ਹੀ ਸੰਕਟ ਨਾਲ ਭਰੀਆਂ। ਜੇ ਤੁਸੀਂ ਤਾਰਾਂ ਵਾਲੇ ਪੁਲ ਦੀ ਗੱਲ ਕਰੋ, ਨਹਿਰ ਇੰਨੀ ਗੰਦੀ ਹੋਈ ਸੀ, ਗੰਦੇ ਨਾਲੇ ਦਾ ਰੂਪ ਲੈ ਲਈ, ਰੌਲਾ ਰਾਲਾ ਪਾਇਆ ਤੇ ਉਹ ਜਿਹੜਾ ਸਾਡੇ MP ਸਾਹਿਬ ਆਏ ਤੇ ਉਹਨਾਂ 20 ਲੱਖ ਤੇ 80,000 ਰੁਪਇਆ ਮਨਰੇਗਾ ਤੋਂ ਪਾਸ ਕਰਵਾਇਆ ਤੇ ਸਾਫ਼ ਸਫਾਈ ਸ਼ੁਰੂ ਕੀਤੀ। ਤੇ ਇਹਨਾਂ ਨੇ ਕੀ ਕੰਮ ਕੀਤਾ? ਬੰਦੇ ਵਧਾਉਣ ਲਈ ਕਿਹਾ, ਇਹਨਾਂ ਨੇ ਪਾਣੀ ਛਡਾਤਾ ਉਹਦੇ 'ਚ। ਹੁਣ ਉਹ ਪਤਾ ਨਹੀਂ 20 ਲੱਖ 80,000 ਦਾ ਕੀ ਹੋਣਾ।
ਉਹਦੇ ਨਾਲ ਹੀ ਟਰੈਕ ਬਣ ਰਿਹਾ ਬੜਾ ਸੋਹਣਾ, ਸੰਤ ਭੂਰੀ ਵਾਲੇ ਸੇਵਾ ਕਰ ਰਹੇ, ਜਿਹੜੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ। ਐਮਪੀ ਸਾਹਿਬ ਨੇ 95 ਲੱਖ ਰੁਪਏ ਦਿੱਤਾ, ਮੈਂ ਧੰਨਵਾਦ ਸੰਤਾਂ ਦਾ ਵੀ ਕਰਦਾ ਔਰ ਐਮਪੀ ਸਾਹਿਬ ਦਾ ਵੀ ਕਰਦਾ। ਹੁਣ ਮੈਨੂੰ ਇੱਕ ਗੱਲ ਦੱਸੋ, ਇੱਥੋਂ ਹੀ ਭਗਤਾਂ ਵਾਲੇ ਚੱਲ ਜਾਈਏ, ਉੱਥੇ ਵਿਚਾਰੇ ਜਿਹੜੇ ਲੋਕ ਵੱਸਦੇ ਆ, ਡੰਪ ਤੇ ਇੰਨਾ ਗੰਦਾ ਪਾਣੀ, ਕੈਂਸਰ ਪੈਦਾ ਹੋ ਗਿਆ, ਉਹਨਾਂ ਦਾ ਕਸੂਰ ਕੀ ਆ? ਉਹ ਟੈਕਸ ਦਿੰਦੇ ਯਾਰ, ਇੱਥੋਂ ਦੇ ਵਸਣ ਵਾਲੇ ਲੋਕ ਆ। ਨਾਲ ਹੀ ਬਾਬਾ ਦੀਪ ਸਿੰਘ ਮਹਾਰਾਜ ਦਾ ਸਥਾਨ ਆ, ਉੱਥੇ ਬਲਾਰੀਆ ਦੀ ਪਾਰਕ ਆ, ਉਹਦੇ ਅੰਦਰ ਨਸ਼ੇੜੀ ਬਹਿੰਦੇ, ਗੰਦ ਪਿਆ, ਕੋਈ ਹਿਸਾਬ ਨਹੀਂ। ਕੰਪਨੀ ਬਾਗ 'ਚ ਚਲ ਜਾਓ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੇ ਤੋਂ ਥਰ ਥਰ ਕੰਬਦੇ ਸੀ ਮੁਗਲ ਤੇ ਗੋਰੇ ਦੀ ਹੱਦ ਦੇ ਨੇੜੇ ਨਹੀਂ ਆਉਂਦੇ, ਅੱਜ ਉਹਦਾ ਬੁੱਤ ਡਿੱਗਣ ਦੀ ਕਗਾਰ ਤੇ ਆ, ਗੱਲਾਂ ਬਾਤਾਂ 'ਚ ਕਹਿੰਦੇ ਠੀਕ ਕਰਾ ਦਾਂਗੇ, ਬਰਸਾਤਾਂ ਦੇ ਮੌਸਮ ਆ। ਫਿਰ ਗੁਰੂ ਨਾਨਕ ਹਸਪਤਾਲ, ਗੁਰੂ ਨਾਨਕ ਸਾਹਿਬ ਪਹਿਲੀ ਪਾਤਸ਼ਾਹੀ ਦੇ ਨਾਮ ਤੇ ਰੱਖਿਆ, ਉਹਦੇ ਅੰਦਰ ਨਸ਼ੇੜੀ ਕੀ ਕਰਦੇ ਆ? ਉਹਦੇ ਤੁਸੀਂ ਜਾ ਕੇ ਕਿਤੇ ਹਾਲਾਤ ਵੇਖੋ ਉੱਥੋਂ ਦੇ, ਬਾਥਰੂਮ ਇੰਨੇ ਗੰਦੇ, ਸਾਫ਼ ਸਫਾਈ ਦਾ ਬੁਰਾ ਹਾਲ, ਤੇ ਐਦਾਂ ਰੱਸੀ ਗਾੜੀ ਕਰ ਦਿੰਦੇ ਵੀ ਪਰਚੀ ਕਟਾਓਗੇ ਤੇ ਅੰਦਰ ਜਾਣ ਦੇਣਾ, ਜਿੱਦਾਂ ਉਹਨਾਂ ਠੇਕੇ ਤੇ ਨਹੀਂ, ਉਹਨਾਂ ਹਸਪਤਾਲ ਲੈ ਲਿਆ ਹੁੰਦਾ। ਕਿ ਗੁੰਡਾ ਟੈਕਸ ਹਰ ਜਗ੍ਹਾ ਹੀ, ਵੱਲੇ ਮੰਡੀ 'ਚ ਗੁੰਡਾ ਟੈਕਸ, ਇੱਥੇ ਗੁੰਡਾ ਟੈਕਸ, DTO ਦਫ਼ਤਰ ਤੁਸੀਂ ਚਲਾਨ ਕੱਟ ਕੱਟ ਕੇ ਲੋਕਾਂ ਦੇ ਹੱਥ 'ਚ ਫੜਾ ਦਿੰਦੇ ਜੇ, ਸਾਫ਼ ਸਫਾਈ ਕਿਹਨੇ ਦੇਣੀ ਆ?
ਪਰ ਤੁਹਾਨੂੰ ਗੱਲ ਕਰੀ, ਸਮਾਰਟ ਸਿਟੀ ਦਾ ਦਰਜਾ ਕਿਹਾ ਜਾਂਦਾ ਅੰਮ੍ਰਿਤਸਰ ਨੂੰ ਦੇਣ ਵਾਸਤੇ ਵੀ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਵਾ, ਕੀ ਹਾਲਾਤ ਨੇ? ਇਹ ਸਮਾਰਟ ਸਿਟੀ ਆ, ਅਸੀਂ ਦੇਖਿਆ ਵੀ DTO ਵੀ ਖਾਸ ਕਰਕੇ ਸ਼ਹਿਰ ਦੇ ਵਿੱਚ ਆ, ਠੀਕ ਹੈ ਨਾ, ਚਾਰ ਛੇ ਲੋਕਾਂ ਦੇ ਘਰ ਨੇ ਤੇ ਸ਼ਹਿਰ ਦੇ ਵਿੱਚ ਹੈ ਸਮਾਰਟ ਸਿਟੀ, ਜਿਹਨੂੰ ਕਹਿੰਦਾ ਵੀ ਲੋਕ ਦਰਜਾ ਦਿੰਦੇ ਅੰਮ੍ਰਿਤਸਰ ਦਾ ਵੀ ਸਮਾਰਟ ਸਿਟੀ ਬਣਾਇਆ ਜਾਣਾ। ਇਹ ਹਾਲਾਤ ਨੇ, ਆਂਢ ਗੁਆਂਢ ਜਿਹੜੇ ਲੋਕ ਨੇ ਉਹ ਕਿਹੜੀ ਤਦਾਦ ਵੀ ਰਹਿੰਦੇ ਹੋਣਗੇ? ਤੇ ਮੈਨੂੰ ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਖਾਸ ਕਰਕੇ ਜਦੋਂ DTO ਸਾਹਿਬ ਲੋਕਾਂ ਦੇ ਚਲਾਨ ਕਰਦੇ ਨੇ ਮੋਟੇ-ਮੋਟੇ ਵੀ ਇਹਨਾਂ ਦੇ ਕਾਗਜ਼ ਪੱਤਰ ਹੈ ਨਹੀਂ ਆ, ਜਾਂ ਬੱਸਾਂ ਵਾਲੇ ਜਾਂ ਟਰੱਕਾਂ ਵਾਲੇ, ਕੀ ਹਾਲਾਤ ਕੀ ਨੇ? ਕੀ ਲੱਗਦਾ ਵੀ ਇਹਨਾਂ ਦੇ ਵੀ ਚਲਾਨ ਕੱਟਣੇ ਚਾਹੀਦੇ? ਸਵੱਛ ਭਾਰਤ ਦੀ ਗੱਲ ਕਰੀਏ, ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਸਵੱਛ ਭਾਰਤ ਮਨਾਉਂਦੇ ਨੇ, ਕੀ ਗੱਲ ਸਿਰਫ ਇੱਕ ਦਿਨ ਵਾਸਤੇ ਸਵੱਛ ਭਾਰਤ ਮਨਾਇਆ ਜਾਂਦਾ? ਆਪਣੇ ਝਾੜੂ ਫੜਦੇ ਨੇ ਤੇ ਉਹ ਸਾਫ਼ ਸਫਾਈ ਕਰਦੇ ਨੇ, 365 ਦਿਨ ਹੁੰਦੇ ਸਾਲ ਦੇ, ਬਾਕੀ ਦਿਨ ਕੀ ਕਰਦੇ ਨੇ? ਇਹ ਹਾਲਾਤ ਨੇ, ਸੋ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੀ।
ਇਹ ਨਾ ਇੱਕ ਗਲਤਫਹਿਮੀ 'ਚ ਆ, ਪ੍ਰਸ਼ਾਸਨ ਬੜੀ ਗਲਤਫਹਿਮੀ 'ਚ ਆ ਵੀ ਇਹਨੇ 4 ਦਿਨ ਰੌਲਾ ਪਾਉਣਾ ਤੇ ਚੁੱਪ ਕਰ ਜਾਣਾ। ਮੈਂ ਇਹਨਾਂ ਨੂੰ ਦੱਸ ਦੇਣਾ ਵੀ ਕਿਤੇ ਗਲਤਫਹਿਮੀ 'ਚ ਨਾ ਮਾਰੇ ਜਾਇਓ, ਇਹ ਬੜੇ ਆਏ ਰੌਲਾ ਪਾਉਣ ਵਾਲੇ, ਬੜੇ ਚੱਲ ਗਏ, ਮੈਂ ਸੋਨੂੰ ਜੰਡਿਆਲਾ ਵਾਂ, ਇਹ ਭੁਲੇਖੇ 'ਚ ਨਾ ਮਾਰੇ ਜਾਇਓ, ਤੁਸੀਂ ਗਲਤੀ ਕਰਨ ਡੇ ਬੜੀ ਵੱਡੀ। ਜਿਹੜੇ ਤੁਹਾਨੂੰ ਕੰਮ ਲਿਖਤੀ ਦੇ ਕੇ ਗਿਆ ਮੈਂ ਕਰਾਉਣੇ ਆ, ਤੁਹਾਡੇ ਕੋਲੋਂ ਹੀ ਕਰਾਉਣੇ ਆ, ਤੇ ਜੇ ਤੁਸੀਂ ਨਾ ਕੀਤੇ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਣਾ, ਆਹ ਕੰਮ ਇਹ ਕਰਦੇ ਜੇ। ਤੇ ਇੱਥੋਂ ਦੇ ਜਿਹੜੇ ਨੁਮਾਇੰਦਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨੀ ਆ, ਜਿਨ੍ਹਾਂ ਨੂੰ ਨਾਲ ਖੜਿਆ ਤੇ ਇਹਨਾਂ ਨਾਲ ਮੀਟਿੰਗਾਂ ਕਿੰਨੀਆਂ ਕੀਤੀਆਂ, ਮੇਰੇ ਕੋਲ ਸਾਰੇ ਪ੍ਰੂਫ ਨੇ। ਜੇ ਚੁਣਿਆ ਨੁਮਾਇੰਦਿਆਂ ਦੀ ਨਾ ਮੰਨਦੇ ਤੇ ਫਿਰ ਇਹਨਾਂ ਨੇ ਕਿਸੇ ਦੀ ਵੀ ਨਹੀਂ ਮੰਨਣੀ, ਕਿਉਂਕਿ ਲੋਕਾਂ ਨੇ ਤੇ ਵੋਟਾਂ ਪਾਉਣੀਆਂ, ਉਹਨਾਂ ਸਹੂਲਤਾਂ ਮੰਗਣੀਆਂ, ਤੇ ਇਹ ਏਸੀਆਂ ਕਮਰਿਆਂ ਦੇ ਵਿੱਚ ਬਹਿ ਕੇ ਉੱਥੋਂ ਹੀ ਮੀਟਿੰਗਾਂ ਕਰਕੇ ਚੱਲ ਜਾਂਦੇ, 2-2 ਘੰਟੇ 5-5 ਘੰਟੇ ਲੋਕਾਂ ਨੂੰ ਬਾਹਰ ਖਲਾਉਂਦੇ, ਅੰਦਰ ਜ਼ੂਮ ਮੀਟਿੰਗਾਂ ਚੱਲਣੀਆਂ। ਯਾਰ ਕਾਹਦੀਆਂ ਮੀਟਿੰਗਾਂ ਚੱਲਣੀਆਂ? ਤੁਸੀਂ ਆਪਣੇ ਘਰਾਂ 'ਚ ਮੀਟਿੰਗਾਂ ਕਰਿਓ ਸ਼ਾਮਾਂ ਨੂੰ ਜਾ ਕੇ, ਪਬਲਿਕ ਨੂੰ ਤੇ ਮਿਲਦੇ ਹੀ ਨਹੀਂ ਚੰਗੀ ਤਰ੍ਹਾਂ। ਤੇ ਜੇ ਇਹਨਾਂ ਨੂੰ ਸਵਾਲ ਕਰੀਦਾ ਵੀ ਇੰਨੇ ਕੰਮ ਆ, ਤੇ ਕਹਿੰਦੇ ਐਮਐਲਏ ਤੇ ਸਾਨੂੰ ਇੱਕ ਕੰਮ ਕਹਿੰਦੇ, ਤੁਸੀਂ 16-17 ਇਕੱਠੇ ਫੜਾਤੇ। ਤੇ ਯਾਰ ਤੁਸੀਂ ਘਰੋਂ ਕਰਨੇ ਆ ਕੰਮ, ਤੇ ਤੁਸੀਂ ਜਿਹੜੇ ਲੋਕਾਂ ਦੇ ਪੈਸਿਆਂ ਦੇ ਕਰਨੇ, ਸਰਕਾਰ ਨੇ ਤੁਹਾਨੂੰ ਦਿੱਤੇ, ਸੈਂਟਰ ਸਰਕਾਰ ਨੇ, ਪੰਜਾਬ ਸਰਕਾਰ ਨੇ ਦਿੱਤੇ ਆ, ਲੋਕਾਂ ਦੇ ਪੈਸੇ ਆ, ਲੋਕਾਂ ਦੇ ਕੰਮਾਂ ਤੇ ਲਾਉਣੇ ਆ, ਤੁਹਾਨੂੰ ਇਹਦੇ ਨਾਲ ਕੀ ਲੱਗੇ?
ਸੋਨੂੰ ਭਾਈ, ਮੈਨੂੰ ਦੱਸੋ, ਜਦੋਂ ਅਸੀਂ ਗੱਲ ਕਰਦੇ ਹਾਂ, ਅਸੀਂ ਮੰਨ ਲਓ ਘਰ ਦੀ ਗੱਲ ਕਰ ਲਈਏ, ਪਰਿਵਾਰ ਦੀ ਗੱਲ ਕਰ ਲਈਏ, ਜਦੋਂ ਕਿਤੇ ਘਰ ਦੇ ਬਾਹਰ ਜਾਂ ਘਰ ਵਿੱਚ ਥੋੜ੍ਹਾ ਬਹੁਤਾ ਗੰਦ ਪਿਆ ਹੋਇਆ, ਅਸੀਂ ਖੁਦ ਸਾਫ਼ ਸਫਾਈ ਕਰ ਲੈਂਦੇ ਹਾਂ ਵੀ ਘਰ ਵਿੱਚ ਮਾੜਾ ਅਸਰ ਨਾ ਪਵੇ ਚੀਜ਼ ਨੂੰ ਲੈ ਕੇ। ਜਿੱਥੇ ਅਸੀਂ ਬਹਿਣਾ ਹੁੰਦਾ ਵਾ, ਕਹਿੰਦੇ ਸਾਫ਼ ਸਫਾਈ ਕਰਕੇ ਬਹਿੰਦੇ ਹਾਂ।
DTO ਵਿੱਚ ਇੰਨਾ ਸਟਾਫ ਬਹਿੰਦਾ, ਇੰਨੇ ਲੋਕ ਬਹਿੰਦੇ ਨੇ, ਅਫਸਰ ਸਾਹਿਬਾਨ ਬਹਿੰਦੇ ਨੇ, ਲੋਕਾਂ ਦੇ ਚਲਾਨ ਵੀ ਉੱਥੇ ਭੁਗਤੇ ਜਾਂਦੇ ਨੇ, ਲੋਕ ਵੱਡੀ ਤਾਦਾਦ ਵਿੱਚ ਲਾਈਨ ਵਿੱਚ ਲੋਕ ਖੜ੍ਹੇ ਵੀ ਹੁੰਦੇ ਨੇ। ਤੇ ਮੈਨੂੰ ਇਹ ਦੱਸੋ ਵੀ ਉੱਥੇ ਦੁਪਹਿਰ ਦਾ ਰੋਟੀ ਵੀ ਖਾਂਦੇ, ਦੁਪਹਿਰ ਦਾ ਲੰਚ ਵੀ ਕੀਤਾ ਹੋਊਗਾ, ਤੇ ਇੰਨੇ ਜਿਹੜੇ ਸਟਾਫ ਦੇ ਲੋਕ ਨੇ ਕਿਸ ਤਰ੍ਹਾਂ ਬੈਠੇ ਹੋਣਗੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ ਜੇ ਤੁਹਾਨੂੰ ਇੰਨੀ ਬੁਰੀ ਲੱਗੀ ਹੈ ਵੀ ਉੱਥੇ ਇੰਨੀ ਗੰਦਗੀ ਦਾ ਢੇਰ ਲੱਗੇ ਨੇ, ਬਦਬੂ ਆ ਰਹੀ ਆ, ਵੀ ਉਹਨਾਂ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਉਹ, ਕਿਹੜੇ ਹਾਲਾਤਾਂ 'ਚ ਰਹਿੰਦੇ ਹੋਣਗੇ ਉਹ?
ਉੱਥੇ ਕਿੱਥੇ ਬਹਿੰਦੇ ਆ ਜੀ ਇਹ? ਕਿਤੇ ਜਾ ਕੇ ਉੱਥੇ ਵੇਖੋ, ਉੱਥੇ ਇਹਨਾਂ ਤੇ ਨਿਗਰਾਨੀ ਤੇ ਰੱਖੋ। ਇਹ ਤੇ ਵਿਹਲੇ ਤਨਖਾਹਾਂ ਲੈਂਦੇ, ਕੋਈ ਨਹੀਂ ਬਹਿੰਦਾ ਕਿਤੇ। ਪਹਿਲਾਂ ਤੇ ਇਹਨਾਂ ਨੂੰ ਲੱਗਦਾ ਸੀਗਾ ਵੀ ਅਸੀਂ ਜਿਹੜਾ ਇਹਨਾਂ ਨੂੰ ਲਾਰਾ ਲੂਰਾ ਲਾ ਕੇ ਤੋਰ ਦਾਂਗੇ ਤੇ ਗੱਲ ਇੱਥੇ ਰਹਿ ਜੂ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਆ ਤੇ ਹੁਣ ਵੀ ਬੇਨਤੀ ਕਰਨ ਲੱਗਾ ਵੀ ਇਹ ਗਲਤ ਫਹਿਮੀ 'ਚ ਨਾ ਰਹਿਣ ਵੀ ਮੈਂ ਰੁਕ ਜੂੰਗਾ, ਡਰ ਜੂੰਗਾ। ਨਾ ਤਾਂ ਮੈਂ ਇਹਨਾਂ ਤੋਂ ਡਰਦਾ ਤੇ ਨਾ ਇਹਨਾਂ ਦੀ ਪਰਵਾਹ ਕਰਦਾ। ਇਹ ਕੰਮ ਜਿਹੜੇ ਆ ਇਹਨਾਂ ਕੋਲੋਂ ਕਰਵਾਉਣੇ ਆ ਔਰ ਮੈਂ ਸੀਐਮ ਸਾਹਿਬ ਨੂੰ ਮਿਲ ਕੇ ਕਰਵਾਉਂਗਾ ਔਰ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਮਿਲੂੰਗਾ, ਔਰ ਜੇ ਨਹੀਂ ਨਾ ਹੁੰਦੇ, ਪੰਜਾਬ ਦੇ ਗਵਰਨਰ ਤੇ ਹਾਈ ਕੋਰਟ ਦੇ ਵਿੱਚ ਇਹਨਾਂ ਨੂੰ ਬਾਈ ਨੇਮ ਖੜੂੰਗਾ, ਕਿਉਂਕਿ ਇਹਨਾਂ ਨੂੰ ਬਾਈ ਨੇਮ ਮੈਂ ਲਿਖਤੀ ਦਿੱਤਾ। ਔਰ ਦੂਜੀ ਬੇਨਤੀ ਮੈਂ ਕਰਨਾ ਚਾਹੁੰਦਾ ਅੰਮ੍ਰਿਤਸਰ ਦੇ ਮੀਡੀਆ ਨੂੰ, ਜਿਹੜੇ ਮੇਰੇ ਵੀਰ ਨਾ ਫਜ਼ੂਲ ਦੀਆਂ ਖਬਰਾਂ ਵਿਖਾਉਂਦੇ, ਭਰਾਓ ਤੁਸੀਂ ਵੀ ਇੱਥੋਂ ਦੇ ਰਹਿਣ ਵਾਲੇ ਜੇ, ਤੁਸੀਂ ਵੇਖੋ ਵੀ ਇਸ ਨਗਰੀ ਦਾ ਸੰਦੇਸ਼ ਕੀ ਜਾਂਦਾ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਬੱਸ ਸਟੈਂਡ ਤੇ ਉਤਰੀਏ ਨਾ ਤੇ ਬਾਥਰੂਮ ਉੱਥੇ ਸੜਕ ਤੇ ਲੋਕੀ ਕਰੀ ਜਾਂਦੇ, ਤੇ ਕੀ ਸਾਡੇ ਸ਼ਹਿਰ ਦਾ ਮਾੜਾ ਨਹੀਂ ਇੰਪ੍ਰੈਸ਼ਨ ਪੈਂਦਾ? ਇੰਨੇ ਬੁਰੇ ਹਾਲ ਆਲੇ ਦੁਆਲੇ ਸਾਫ਼ ਸਫਾਈ ਦੇ। ਕਰਮਚਾਰੀ ਰੱਖ ਲਓ, ਰੋਜ਼ਗਾਰ ਮਿਲ ਜੂ ਨੌਜਵਾਨਾਂ ਨੂੰ, ਤੁਸੀਂ ਕਿਹੜੇ ਘਰੋਂ ਪੈਸੇ ਦੇਣੇ ਆ? ਪਰ ਇਹਨਾਂ ਨੂੰ ਜਿੰਨਾ ਮਰਜ਼ੀ ਰੌਲਾ ਪਾ ਲਓ, ਇਹ ਨਹੀਂ ਜੇ ਗੱਲ ਸੁਣਦੇ, ਨਾ ਇਹ ਮੰਨਦੇ ਆ। ਹੁਣ ਮੀਡੀਆ ਵਾਲੇ ਵੀਰਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕੀਤੀ, ਜਿਹੜੇ ਤੇ ਜਗਦੀਆਂ ਜ਼ਮੀਰਾਂ ਵਾਲੇ ਆ, ਉਹ ਤੇ ਵਿਖਾਉਂਦੇ ਸੱਚ, ਤੇ ਕਈ ਮੇਰੇ ਭਰਾ ਕਹਿ ਦਿੰਦੇ ਆ ਨਹੀਂ ਜੀ ਅਸੀਂ ਤੇ ਪ੍ਰਸ਼ਾਸਨ ਨਾਲ ਜੀ ਅਸੀਂ ਐਡਾਂ ਲੈਂਦੇ ਆ, ਤੇ ਉਹ ਵਿਹਲੇ ਬਹਿ ਬੂ ਕੇ ਘਰੇ ਚੱਲ ਜਾਂਦੇ ਆ। ਦੁਨੀਆ ਤੇ ਬਾਰ-ਬਾਰ ਨਹੀਂ ਆਉਣਾ। ਸਿਰ ਚੁੱਕ ਕੇ ਜੀਣਾ ਸਿੱਖੋ। ਸਿਰ ਚੁੱਕ ਕੇ ਜਿਹੜਾ ਜਿੰਦਾ ਨਾ, ਉਹਨੂੰ ਦੁਨੀਆ ਵੀ ਯਾਦ ਕਰਦੀ ਤੇ ਉਹਦੇ ਬੱਚੇ ਵੀ ਯਾਦ ਕਰਦੇ ਆ, ਤੇ ਜਿਹੜੇ ਨੀਵੀਂ ਪਾ ਕੇ ਚੱਲ ਜਾਂਦੇ ਉਹ ਅੱਜ ਵੀ ਮਰੇ, ਕੱਲ੍ਹ ਵੀ ਮਰੇ ਆ। ਤੇ ਭਰਾਓ ਹੱਥ ਜੋੜ ਕੇ ਬੇਨਤੀ ਆ, ਮੀਡੀਆ ਜਿਹੜਾ ਇੱਕ ਐਸਾ ਦਾਇਰਾ ਵਾ ਕਿ ਜਿਹੜਾ ਲੋਕਾਂ ਨੂੰ ਜਾਗਰੂਕ ਕਰ ਸਕਦਾ, ਸੱਚ ਵਿਖਾ ਸਕਦਾ। ਤੇ ਮੈਂ ਤੇ ਹੱਥ ਜੋੜ ਕੇ ਬੇਨਤੀ ਕਰੂੰ ਕਿ ਭਰਾਓ ਅੰਮ੍ਰਿਤਸਰ ਦੇ ਆਲੇ ਦੁਆਲੇ ਜੋ ਹੁੰਦਾ ਵਾ ਨਾ, ਇਹਨੂੰ ਜ਼ਰੂਰ ਵਿਖਾਓ, ਕਿਉਂਕਿ ਇਹ ਸੱਚਾਈ ਆ, ਇਹ ਲੋਕਾਂ ਨੂੰ ਵਿਖਾਉਣੀ ਜ਼ਰੂਰੀ ਆ। ਤੇ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਔਰ ਨਗਰੀ ਨੂੰ ਆਪਾਂ ਸਾਫ਼ ਸੁਥਰਾ ਬਣਾਉਣ ਵਿੱਚ ਆਪਣਾ ਯੋਗਦਾਨ ਪਾਈਏ।
ਬਿਲਕੁਲ ਜੀ। ਸੋਨੂ ਜੀ, ਲਾਸਟ ਸਵਾਲ ਮੇਰਾ, ਮੈਨੂੰ ਇਹ ਦੱਸੋ ਵੀ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ, ਤੇ ਤੁਸੀਂ ਸਮਾਜ ਸੇਵੀ ਹੋ, ਤੁਸੀਂ ਅੰਮ੍ਰਿਤਸਰ ਦੇ ਚਾਹੇ ਵਿਰਾਸਤਾਂ ਹੋਣ, ਚਾਹੇ ਅੰਮ੍ਰਿਤਸਰ ਦੀ ਦੇਖਭਾਲ ਹੋਵੇ, ਤੁਸੀਂ ਉਸ ਮੁੱਦੇ ਚੁੱਕ ਰਹੇ ਹੋ। ਕਿ ਲੱਗਦਾ ਨਹੀਂ, ਅਸੀਂ ਦੇਖਿਆ ਵੀ ਜਿਹੜਾ ਬੰਦਾ ਅਗਾੜੀ ਆਉਂਦਾ ਜਾਂ ਇਸ ਤਰ੍ਹਾਂ ਦੇ ਮੁੱਦੇ ਚੁੱਕਦਾ, ਸਰਕਾਰਾਂ ਅਕਸਰ ਉਹਨੂੰ ਜਿਹੜੇ ਆ ਆੜੇ ਹੱਥੀਂ ਲੈਂਦੀਆਂ ਨੇ। ਤੁਹਾਨੂੰ ਡਰ ਨਹੀਂ ਲੱਗਦਾ ਤੁਹਾਡੇ ਤੇ ਕੋਈ ਕਾਰਵਾਈ ਹੋ ਕਰਦਾ ਜਾਂ ਤੁਹਾਡੇ ਤੇ ਕੋਈ ਪਰਚਾ ਦਵਾ ਦੇਣ ਵੀ ਇਹ ਸਾਡੇ ਅੰਮ੍ਰਿਤਸਰ ਨੂੰ ਜਾਂ ਸਾਡੀ ਸਰਕਾਰਾਂ ਨੂੰ ਬਦਨਾਮ ਕਰ ਰਹੇ ਆ? ਕਿ ਲੱਗਦਾ ਤੁਹਾਨੂੰ ਕਿਸੇ ਦਾ ਡਰ ਨਹੀਂ ਲੱਗਣਾ ਚਾਹੀਦਾ?
ਨਾ ਤੇ ਮੈਂ ਪਰਚਿਆਂ ਪੁਰਚਿਆਂ ਤੋਂ ਡਰਦਾ ਤੇ ਨਾ ਮੈਂ ਕਿਸੇ ਤੋਂ ਡਰਦਾ। ਇਹ ਭੁਲੇਖੇ 'ਚ ਮੈਂ ਤੁਹਾਨੂੰ ਦੱਸਿਆ ਵੀ ਬੜੇ ਆ ਇਹ ਗਲਤਫਹਿਮੀ ਕੋਈ ਐਵੇਂ ਨਾ ਪਾਲ ਲੇ। ਮੈਨੂੰ ਸਾਰੇ ਕਾਨੂੰਨ ਪਤਾ, ਸਾਰੇ ਰਾਹ ਪਤਾ। ਇਹ ਭੁਲੇਖਾ ਜਿਹੜਾ ਕਿਸੇ ਦੇ ਮਨ 'ਚ ਹੈਗਾ ਉਹ ਕੱਢ ਲੇ। ਨਾ ਮੈਂ ਕਿਸੇ ਪ੍ਰਸ਼ਾਸਨ ਤੋਂ ਡਰਦਾ ਤੇ ਨਾ ਮੈਂ ਕਿਸੇ ਲੀਡਰ ਤੋਂ ਡਰਦਾ। ਮੈਂ ਗੁਰੂ ਰਾਮਦਾਸ ਮਹਾਰਾਜ ਦਾ ਬੱਚਾ, ਉਹਦੇ ਤੋਂ ਡਰਦਾ। ਤੇ ਮੈਂ ਇਹ ਜਿਹੜੀ ਚੀਜ਼ ਇਦਾਂ ਹੀ ਬੋਲਦੇ ਰਹਿਣਾ, ਪਰਚਿਆਂ ਪੁਰਚੇ ਬੰਦਿਆਂ ਤੇ ਹੁੰਦੇ ਆ, ਜੇਲ੍ਹਾਂ ਬੰਦਿਆਂ ਲਈ ਬਣੀਆਂ ਵਾ। ਤੇ ਨਾ ਮੈਂ ਡਰਦਾ ਤੇ ਨਾ ਹੀ ਮੈਂ ਕਦੇ ਡਰੂੰਗਾ। ਜਿਹਨੇ ਜੋ ਕਰਨਾ ਉਹ ਕਰ ਲੇ। ਮੈਂ ਇਦਾਂ ਹੀ ਤੁਰਿਆ ਫਿਰਦਾ ਵਾਂ ਔਰ ਆਵਾਜ਼ ਚੁੱਕਦੇ ਰਹਿਣਾ ਵਾਂ।
ਇਸ ਕਰਕੇ ਕਿਉਂਕਿ ਮੈਂ ਆਪਣੀ ਨਗਰੀ ਦੇ ਗੁਰੂ ਨੂੰ ਜਵਾਬਦੇਹੀ ਹਾਂ, ਆਪਣੇ ਲੋਕਾਂ ਨੂੰ ਜਵਾਬਦੇਹੀ ਹਾਂ। ਮੈਂ ਪ੍ਰਸ਼ਾਸਨ ਕੋਲ ਕੋਈ ਲਿਆ ਨਹੀਂ, ਮੈਂ ਕੋਈ ਇਲੈਕਸ਼ਨ ਨਹੀਂ ਲੜਨੀ, ਨਾ ਮੈਂ ਕਿਸੇ ਦਾ ਕੋਈ ਦੇਣਦਾਰ ਹਾਂ। ਮੈਂ ਹੱਕ ਦੀ ਔਰ ਸੱਚ ਦੀ ਆਵਾਜ਼ ਚੁੱਕਣ ਡਿਆ ਔਰ ਇਸ ਦੇਸ਼ ਦਾ ਨਾਗਰਿਕ ਹਾਂ, ਔਰ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਹਾ ਔਰ ਮਾਣਯੋਗ ਮੁੱਖ ਮੰਤਰੀ ਨੇ ਕਿਹਾ, ਉਹ ਆਵਾਜ਼ ਚੁੱਕ ਰਿਹਾ। ਮੈਂ ਕੋਈ ਆਪਣੇ ਕੋਲੋਂ ਤੇ ਚੁੱਕ ਨਹੀਂ ਰਿਹਾ। ਸਰਕਾਰ ਪੈਸੇ ਦੇ ਰਹੀ ਹੈ ਨਾ, ਲੋਕ ਟੈਕਸ ਦੇ ਰਹੇ ਆ ਨਾ, ਫਿਰ ਮੈਨੂੰ ਦੱਸੋ, ਪ੍ਰਧਾਨ ਮੰਤਰੀ ਰੋਜ਼ ਕਹਿੰਦੇ ਆ ਵੀ ਸਵੱਛ ਅਭਿਆਨ, ਇਹ ਮੰਨਦੇ ਹੋ ਦੀ ਗੱਲ ਪ੍ਰਧਾਨ ਮੰਤਰੀ ਦੀ? ਇਹਨਾਂ ਦੇ ਮਨ 'ਚ ਇਹ ਵੀ ਗਲਤਫਹਿਮੀ ਨਾ ਰਵੇ, ਮੇਰੇ ਲਈ ਮੁੱਖ ਮੰਤਰੀ ਨੂੰ, ਪ੍ਰਧਾਨ ਮੰਤਰੀ ਨੂੰ ਮਿਲਣਾ ਕੋਈ ਔਖਾ ਨਹੀਂ ਆ। ਮੇਰੇ ਵੀ ਜਿੰਨੇ ਕੁ ਲਿੰਕ ਹੈਗੇ, ਮੈਂ ਜਾ ਕੇ ਮਿੰਟੋ ਮਿੰਟ ਬਹਿ ਜਾਣਾ ਤੇ ਇਹਨਾਂ ਦਾ ਫਿਰ ਜੋ ਹਾਲ ਉਹਨਾਂ ਕਰਨਾ ਵਾ, ਜਦੋਂ ਮੈਂ ਵਿਖਾਤਾ ਨਾ ਹਾਲਾਤ ਵੀ ਆਹ ਸ਼ਹਿਰ ਦੇ ਹਾਲਾਤ ਸਾਡੇ ਦੇ ਇਹਨਾਂ ਨੇ ਕੀਤੇ ਜੇ, ਤੇ ਇਹਨਾਂ ਨੂੰ ਜਦੋਂ ਜਾ ਕੇ ਬੇਨਤੀਆਂ ਕਰਦੇ ਇਹ ਨਹੀਂ ਸੁਣਦੇ, ਤੇ ਇਹਨਾਂ ਦੇ ਮਿੰਟ 'ਚ ਸੀਐਮ ਸਾਹਿਬ ਨੇ ਵੀ ਐਕਸ਼ਨ ਲੈ ਲੈਣਾ ਵਾ ਤੇ ਮਾਣਯੋਗ ਪ੍ਰਧਾਨ ਮੰਤਰੀ ਨੇ ਲੈ ਲੈਣਾ। ਕਿਸੇ ਵੇਲੇ ਬੰਦੇ ਨੂੰ ਗਲਤਫਹਿਮੀ ਹੁੰਦੀ ਆ ਵੀ ਇਹ ਸਮਾਜ ਸੇਵੀ ਤੇ ਇੱਥੇ ਬੋਲਦਾ ਇਹਨੂੰ ਕੋਈ ਨਹੀਂ ਜਾਣਦਾ। ਮੈਨੂੰ ਸਾਰੇ ਜਾਣਦੇ, ਗਲਤਫਹਿਮੀ 'ਚ ਨਾ ਕਿਤੇ ਰਹੋ। ਮੇਰੇ ਬਾਰੇ ਪਹਿਲਾਂ ਚੰਗੀ ਤਰ੍ਹਾਂ ਵਾਚ ਕਰ ਲਿਓ, ਮੈਂ ਸੋਨੂ ਜੰਡਿਆਲਾ ਕੌਣ ਹੈ ਤੇ ਕਿੱਦਾਂ ਦਾ ਬੰਦਾ, ਇਹ ਯਾਦ ਕਰ ਲੈਣ, ਐਵੇਂ ਨਾ ਕਿਸੇ ਭੁਲੇਖੇ 'ਚ ਮਾਰੇ ਜਾਣ। ਔਰ ਦੂਜੀ ਗੱਲ, ਮੈਂ ਇੱਥੋਂ ਦੇ ਨਹੀਂ ਭਾਜੀ, ਮੈਂ ਪੰਜਾਬ ਦੇ ਵੱਡੇ ਵੱਡੇ ਮਸਲਿਆਂ ਤੇ ਵੀ ਬੋਲਿਆ। ਔਰ ਸਾਡੇ ਲਈ ਅੱਜ ਜਿਹੜੀ ਖੁਸ਼ੀ ਵਾਲੀ ਗੱਲ ਆ, ਬੇਨਤੀ ਸਾਡੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪ੍ਰਵਾਨ ਕੀਤੀ ਆ। ਖਾਲਸੇ ਦੀ ਜਨਮ ਭੂਮੀ ਨੂੰ ਜਾਣ ਵਾਲਾ ਰਸਤਾ ਸੀ ਨਾ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਨੂੰ, ਕਿੱਡੇ ਕਿੱਡੇ ਟੋਏ ਸੀਗੇ, ਬੜਾ ਬੁਰਾ ਹਾਲ ਸੀਗਾ, ਉਹ ਵੀ ਸੱਚੇ ਪਾਤਸ਼ਾਹ ਨੇ ਸਾਡੀ ਬੇਨਤੀ ਪ੍ਰਵਾਨ ਕਰ ਲਈ ਆ। ਸਾਨੂੰ ਸਾਡੇ ਗੁਰੂ ਤੋਂ ਡਰ ਆ ਤੇ ਉਹਦੇ ਅਗਾੜੀ ਅਰਜੀ ਲਾਉਂਦੇ ਆ, ਤੇ ਉਹ ਜਿਹੜਾ ਵਾ ਸੜਕ ਜਿਹੜੀ ਕਾਰ ਸੇਵਾ ਵਾਲੇ ਬਾਬਾ ਜੀ ਆਨੰਦਗੜ੍ਹ ਵਾਲੇ ਉਹਨਾਂ ਨੇ ਬਣਾਉਣੀ ਸ਼ੁਰੂ ਕਰਤੀ ਆ। ਔਰ ਸੱਚੇ ਪਾਤਸ਼ਾਹ ਇਹੋ ਜਿਹੀਆਂ ਸੇਵਾ ਲੈਂਦਾ ਰਵੇ ਔਰ ਪੰਜਾਬ ਨੂੰ ਔਰ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਆ ਤੇ ਸਰਬੱਤ ਦਾ ਭਲਾ ਮੰਗਦੇ ਰਵਾਂਗੇ। ਇੰਨੀ ਬੇਨਤੀ ਪ੍ਰਵਾਨ ਕਰਿਓ, ਜੇ ਕੋਈ ਗਲਤੀ ਭੁੱਲ ਚੁੱਕ ਹੋਈ ਹੋਵੇ ਤੇ ਮਾਫ ਕਰਿਓ। ਮੀਡੀਆ ਵਾਲੇ ਵੀਰੋ, ਤੁਸੀਂ ਵੀ ਥੋੜ੍ਹਾ ਸਾਥ ਦਿਆ ਕਰੋ। ਧੰਨਵਾਦ ਤੁਹਾਡਾ ਭਾਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਸੋਨੂ ਜੰਡਿਆਲਾ ਜਿਹੜੇ ਸਮਾਜ ਸੇਵੀ ਨੇ, ਅਕਸਰ ਇਸ ਤਰ੍ਹਾਂ ਦੇ ਮੁੱਦੇ ਚੁੱਕਦੇ ਨੇ, ਲੋਕਾਂ ਦੀ ਆਵਾਜ਼ ਬਣਦੇ ਨੇ। ਅੱਜ ਬੇਬਾਕ ਬੋਲੇ ਨੇ। ਉਹਨਾਂ ਕਿਹਾ ਵੀ ਮੈਂ ਕਿਸੇ ਪਰਚਾ ਤੋਂ, ਕਿਸੇ ਪ੍ਰਸ਼ਾਸਨ ਤੋਂ ਨਹੀਂ ਡਰਦਾ, ਮੈਂ ਲੋਕਾਂ ਦੀ ਆਵਾਜ਼ ਬਣਿਆ ਤੇ ਲੋਕਾਂ ਦੇ ਮੁੱਦੇ ਨੇ, ਮੇਰੇ ਘਰ ਦੇ ਮੁੱਦੇ ਨਹੀਂ ਆ। ਜਿੰਨਾ ਚਿਰ ਸਾਡੇ ਅੰਮ੍ਰਿਤਸਰ ਦੀ ਜਿਹੜੀ ਕਿ ਗੁਰੂ ਰਾਮਦਾਸ ਦੀ ਨਗਰੀ ਆ, ਉਸ ਨੂੰ ਸਮਾਰਟ ਸਿਟੀ ਦਾ ਦਰਜਾ ਦੇ ਦਿੱਤਾ ਗਿਆ, ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਤੇ ਖਾਸ ਕਰਕੇ ਜਿਹੜੇ ਕਿ DTO office ਦੇ ਉਹਨਾਂ ਨੇ ਕੀ ਹਾਲਾਤ ਦਿਖਾਏ ਨੇ ਜਿਹੜੇ ਤਰਸਯੋਗ ਨੇ। ਇਸ ਕਰਕੇ ਸਾਡੀ ਵੀ ਸਰਕਾਰਾਂ ਨੂੰ ਮੰਗ ਆ, ਇਸ ਨੂੰ ਜਿਹੜਾ ਕਿ ਸਾਫ਼ ਸੁਥਰਾ ਕੀਤਾ ਜਾਵੇ ਅਤੇ ਇਸ ਤੇ ਜੇਕਰ ਨਹੀਂ ਕਰਦਾ ਕੋਈ ਕਾਰਵਾਈ ਤਾਂ ਉਸ ਤੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ, ਤਾਂ ਜੋ ਕਿ ਸਾਡੇ ਅੰਮ੍ਰਿਤਸਰ ਵਿੱਚ ਜਿਹੜਾ ਵੀ ਆਵੇ, ਟੂਰਿਸਟ ਆਉਂਦਾ, ਜਿਹੜਾ ਵੀ ਆਉਂਦਾ, ਬੜੀ ਸੋਹਣੀ ਜਿਹੜੀ ਨਗਰੀ ਆ ਗੁਰੂ ਰਾਮਦਾਸ ਨੇ, ਉਸ ਨੂੰ ਜਿਹੜਾ ਬੜ੍ਹਾਵਾ ਦੇਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, Punjabi lok channel, ਅੰਮ੍ਰਿਤਸਰ।